ਰੋਜੀ ਐਸਐਸ ਸਾਹਿਬ ਭਾਈ ਟੂਰਨਾਮੈਂਟ ਚੱਲ ਰਿਹਾ ਸੀ ਫਾਇਰਿੰਗ ਹੋਈਆਂ ਦੇ ਵਿੱਚ ਕੀ ਜਾਣਕਾਰੀ ਹੈ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੌਰੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਨੂੰ ਮਿਲਿਆ ਚਾਰ ਤੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਹੈ ਜੀ ਹਲੇ ਤੱਕ ਇਹ ਕ ਜੀ ਕਾ ਵੈਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40ਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਆ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ ਅਮਰਾਂਗਰ ਲੱਗ ਰਹੀ ਹੈ ਦੋ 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 ਤੋਂ ਤਿੰਨ ਲੱਗ ਰਹੇ ਜੀ ਦੋ ਸੀ ਜਾਂ ਤਿੰਨ ਸੀਗੇ ਕਿੰਨੀ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੀ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਕਾਫੀ ਜਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਇਹ ਨਹੀਂ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸ਼ਾਇਦ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੋਂ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਇਹ ਪਤਾ ਲੱਗਿਆ ਕਿ ਪੁਰਾਣੀ ਰੰਜੀ ਸੀਗੀ ਜਾਂ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ ਅਸੀ ਸਾਹਿਬ ਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜਦੋਂ ਇੰਜਰ ਪਿਆ ਸੀ ਬੋਣੀ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਵੀ ਵੀ ਅਪਡੇਟ ਸਰ ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੀ ਕੁਝ ਪਤਾ ਲੱਗ ਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ ਉਹ 10000 ਰੁਪਏ ਬਲੈਰੋ ਗੱਡੀ ਤੇ ਸਪਲੈਂਡਰ ਵਾਈਪ ਤੇ ਨਹੀਂ ਨਹੀਂ ਭਾਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸਨ ਜਿਹੜੀਆਂ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਸ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਨੇ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮినਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮਚੂਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਾਰਟਿਕੂਲਰ ਜੀ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਜੀ 4 4 4 ਤੋਂ 5 ਲੱਗਦੇ ਹੈ ਸਰ ਇਹ ਕੋਈ ਸਰ ਨਾ ਕੋਈ ਹੋ ਰਿਹਾ ਹੈ ਜੀ ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀ ਜੀ ਇੱਥੇ ਵੱਡੀ ਕਪਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਇਹ ਹੁਣ ਇਹ ਤਾਂ ਮੈਂ ਕਿਉਂ ਕਿ ਉਹਦਾ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ ਕਿਉਂ ਹੋ ਰਿਹਾ ਠੀਕ ਹੈ ਜੀ ਜ